ਮਾਰੂ ਮਹਲਾ ਪਹਿਲਾ। ਅਰਬਦ ਨਰਬਦ ਧੁੰਧੂਕਾਰਾ, ਧਰਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਦ ਲਗਾਈਂਦਾ। ਸੁਨ ਸਮਾਦ ਲਗਾਈਂਦਾ। ਖਾਣੀ ਨ ਬਾਣੀ ਪਉਣ ਨ ਪਾਣੀ, ਉਪਤ ਖਪਤ ਨਾ ਮਨ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਬਹਾਈਂਦਾ। ਨਾ ਤਦ ਸੁਰਗ ਮਛ ਪਿਆਲਾ, ਦੋਜਕ ਭਿਸ਼ਤ ਨਹੀਂ ਖੈ ਕਾਲਾ। ਨਰਕ ਸੁਰਗ ਨਹੀਂ ਜੰਮਣ ਮਰਨਾ, ਨਾ ਕੋ ਆਏ ਨ ਜਾਈਂਦਾ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨਾ ਦਿਸੇ ਏਕੋ ਸੋਈ। ਨਾ ਜੋਤ ਨੀ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਈਂਦਾ। ਨਾ ਤਜ ਬਿਸ਼ਨ ਦੇਵ ਵਾਸੇ, ਨਾ ਤਦ ਸਿਧ ਸਾਧਕ ਸੁਖ ਵਾਸੇ। ਜੋਗੀ ਜੰਗਮ ਭੇਦ ਨ ਕੋਈ, ਨਾ ਕੋ ਨਾਥ ਕਹਾਈਂਦਾ। ਜਪ ਤਪ ਸੰਜਮ ਨਾ ਬਰਤ ਪੂਜਾ, ਨਾ ਕੋ ਆਖ ਬਖਾਣੇ ਦੂਜਾ। ਆਪੇ ਆਪ ਪਾਏ ਦਿਸੇ, ਆਪੇ ਕੀਮਤ ਪਾਈਂਦਾ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨ ਗਊ ਗਵਾਲਾ। ਤੰਤ ਮੰਤ ਪਖੰਡ ਨ ਕੋਈ, ਨਾ ਕੋ ਬੰਸ ਬਜਾਈਂਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਪ ਜਨਮ ਨਹੀਂ ਦਿਸੇ। ਆਪੀ ਮਮਤਾ ਜਾਲ ਕਾਲ ਨਹੀਂ ਮਾਤੇ, ਨਾ ਕੋ ਕਿਸੇ ਧਿਆਈਂਦਾ। ਨਿੰਦ ਬਿੰਦ ਨਹੀਂ ਜਿਉ ਨਾ ਜਿੰਦੋ, ਨਾ ਤਦ ਗੋਰਖ ਨਾਮਾ ਛਿੰਦੋ। ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਈਂਦਾ। ਵਰਨ ਪੇਖ ਨਹੀਂ ਬ੍ਰਾਹਮਣ ਖੱਤਰੀ, ਦੇਉ ਨਾ ਦੇਰਾ। ਗਊ ਗਾਇਤਰੀ ਹੋਮ ਜਗਨੀ ਤੀਰਥ ਨਾਮਣ, ਨਾ ਕੋ ਪੂਜਾ ਲਾਈਂਦਾ। ਨਾ ਕੋ ਮੁੱਲਾ ਨਾ ਕੋ ਕਾਜੀ, ਨਾ ਕੋ ਸੇਖ ਮਸਾਇਕ ਹਾਜੀ। ਰਈਤ ਰਉ ਨਾ ਹਉਮੈ ਦੁਨੀਆ, ਨਾ ਕੋ ਕਹਿਣ ਕਹਾਈਂਦਾ। ਕਉ ਨਾ ਪਾਤੀ ਨਾ ਸਿਵ ਸਕਦੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸਭ ਆਪੇ ਵਣਜਾਰਾ, ਸੱਚ ਇਹੋ ਪਾਇੰਦਾ। ਵੇਦ ਕਤੇਬ ਨ ਸਿਮਰਤ ਸਾਸਤ, ਪਾਠ ਪੁਰਾਨ ਉਦੇ ਨਹੀਂ ਆਸਤ। ਕਹਤਾ ਭਗਤਾ ਆਪ ਗੋਚਰ, ਆਪੇ ਅਲਖ ਲਖਾਇੰਦਾ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਲ ਰਹਿਆ। ਬਰਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਬਨਾਇੰਦਾ।
ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੇ ਹੁਕਮ ਸਬਾਇਆ। ਖੰਡ ਬ੍ਰਹਮੰਡ ਪਾਤਾਲ ਬ੍ਰਹਮੇ ਗੁਰ ਤੋਂ ਪ੍ਰਗਟਿਆਈਂਦਾ। ਤਾ ਕਾ ਅੰਤ ਨ ਜਾਣੈ ਕੋਈ। ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚਰ ਤੇ ਬਿਸਮਾਦੀ ਬਿਸਪੇ ਗੁਣ ਗਾਇਂਦਾ। ਮਾਰੂ ਮਹੱਲਾ ਪਹਿਲਾ। ਆਪੇ ਆਪ ਉਪਾਇ ਨਿਰਾਲਾ ਸਚ।